ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਜੀ ਕਰੇਲਿਆਂ ਦੀ ਭੁਰਜੀ, ਹਨਾ। ਕਰੇਲੇ ਆਪਾਂ ਭਰ ਕੇ ਤਾਂ ਸਬਜ਼ੀ ਆਪਾਂ ਬਹੁਤ ਵਾਰੀ ਬਣਾ ਕੇ ਖਾਧੀ ਆ, ਪਰ ਮੈਨੂੰ ਲੱਗਦਾ ਸ਼ਾਇਦ ਹੀ ਤੁਸੀਂ ਖਾਧੀ ਹੋਊਗੀ ਕਰੇਲਿਆਂ ਦੀ ਭੁਰਜੀ। ਤੇ ਜੇ ਤੁਸੀਂ ਖਾਧੀ ਹੋਈ ਤਾਂ ਤਾਂ ਵੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ, ਜੇ ਨਹੀਂ ਵੀ ਖਾਧੀ ਤਾਂ ਤੁਸੀਂ ਤਾਂ ਵੀ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹ ਆਪਾਂ ਅੱਜ ਭੁਰਜੀ ਬਹੁਤ ਵਧੀਆ ਬਣਾਵਾਂਗੇ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੈ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਇੱਧਰ ਆਪਾਂ ਕਰੇਲਿਆਂ ਨੂੰ ਨਮਕ ਲਾ ਕੇ ਰੱਖਤਾ ਸੀਗਾ ਤੇ ਤਿੰਨ ਸਾਢੇ ਤਿੰਨ ਘੰਟੇ ਆਪਾਂ ਕਰੇਲਿਆਂ ਨੂੰ ਨਮਕ ਲਾ ਕੇ ਰੱਖਤਾ ਗਾ। ਤੇ ਹੁਣ ਕਰੇਲਿਆਂ ਦਾ ਚੰਗੀ ਤਰ੍ਹਾਂ ਆਪਾਂ ਕੜੱਤਣ ਵਾਲਾ ਪਾਣੀ ਨਿਚੋੜ ਦਾਂਗੇ ਚੰਗੀ ਤਰ੍ਹਾਂ, ਇਸ ਤਰ੍ਹਾਂ ਨੱਪ ਨੱਪ ਕੇ, ਤੇ ਫਿਰ ਚੰਗੀ ਤਰ੍ਹਾਂ ਇਹ ਪਾਣੀ ਕੜੱਤਣ ਵਾਲਾ ਨਿਕਲ ਜੂਗਾ ਤੇ ਭੁਰਜੀ ਬਹੁਤ ਵਧੀਆ ਬਣੂਗੀ। ਇੱਧਰ ਆਪਾਂ ਇੱਕ ਪਲੇਟ ਦੇ ਵਿੱਚ ਰੱਖੀ ਜਾਵਾਂਗੇ। ਹਾਂਜੀ, ਕਰੇਲਿਆਂ ਨੂੰ ਆਪਾਂ ਨਿਚੋੜਤਾ। ਦੇਖੋ ਇੰਨਾ ਪਾਣੀ ਇਹ ਕਰੇਲਿਆਂ ਦਾ ਨਿਕਲ ਗਿਆ, ਕਿਉਂਕਿ ਆਪਾਂ ਤਿੰਨ ਸਾਢੇ ਤਿੰਨ ਘੰਟੇ ਕਾਫੀ ਆਪਾਂ ਇਹ ਕਰੇਲੇ ਰੱਖੇ ਰਹੇ ਆ ਤੇ ਇੰਨਾ ਪਾਣੀ ਇਹ ਨਿਕਲ ਗਿਆ। ਇੱਧਰ ਹੁਣ ਆਪਣੇ ਕਰੇਲੇ ਵੀ ਵਧੀਆ ਡਰਾਈ ਡਰਾਈ ਹੋ ਗਿਆ ਤੇ ਹੁਣ ਆਪਾਂ ਬਣਾਵਾਂਗੇ ਇਹਨਾਂ ਦੀ ਸਬਜ਼ੀ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਸਰ੍ਹੋਂ ਦਾ ਤੇਲ। ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਚੰਗੀ ਤਰ੍ਹਾਂ ਪਹਿਲਾਂ ਆਪਾਂ ਗਰਮ ਕਰਾਂਗੇ, ਉਸ ਤੋਂ ਬਾਅਦ ਹੀ ਆਪਾਂ ਕਰੇਲੇ ਪਾਵਾਂਗੇ। ਹਾਂਜੀ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਣੇ ਕੱਦੂਕਸ਼ ਕੀਤੇ ਹੋਏ ਕਰੇਲੇ ਪਾ ਦਾਂਗੇ। ਬਹੁਤ ਆਸਾਨ ਰੈਸਪੀ ਆ ਤੇ ਨਾਲੇ ਜਿਨ੍ਹਾਂ ਨੂੰ ਇਹ ਕਰੇਲਿਆਂ ਦੀ ਸਬਜ਼ੀ ਖਾਣਾ ਪਸੰਦ ਨਹੀਂ ਨਾ, ਤੇ ਉਹ ਵੀ ਇਹ ਸਬਜ਼ੀ ਨੂੰ ਖਾਣਾ ਪਸੰਦ ਕਰਨਗੇ, ਕਿਉਂਕਿ ਇਹ ਕਰੇਲਿਆਂ ਦੀ ਸਬਜ਼ੀ ਇੰਨੀ ਵਧੀਆ ਬਣਦੀ ਹੈਗੀ ਆ, ਕੜੱਤਣ 'ਚ ਨਹੀਂ ਬਣਦੀ। ਹੁਣ ਇਹਨਾਂ ਨੂੰ ਆਪਾਂ ਫਰਾਈ ਕਰਨਾ ਪੰਜ ਮਿੰਟ ਵਾਸਤੇ। ਪੰਜ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲਾਂਗੇ। ਹਾਂਜੀ, ਕਰੇਲਿਆਂ ਨੂੰ ਆਪਾਂ ਪੰਜ ਮਿੰਟ ਵਾਸਤੇ ਭੁੰਨ ਲਿਆ ਗਾ। ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਕਲਰ ਵੀ ਇਹਨਾਂ ਦਾ ਚੇਂਜ ਹੋ ਗਿਆ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਉਸੇ ਪਲੇਟ ਦੇ ਵਿੱਚ ਕਰੇਲਿਆਂ ਨੂੰ ਕੱਢ ਲੈਂਦੇ ਹਾਂ। ਹਾਂਜੀ, ਫਿਰ ਤੋਂ ਆਪਾਂ ਉਹੀ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਦੋ ਤਿੰਨ ਚਮਚ ਸਰ੍ਹੋਂ ਦਾ ਤੇਲ। ਜਦੋਂ ਆਪਾਂ ਕਰੇਲਿਆਂ ਦੀ ਸਬਜ਼ੀ ਬਣਾਉਂਦੇ ਨਾ, ਤੇ ਥੋੜ੍ਹਾ ਜਿਹਾ ਇਸ ਸਬਜ਼ੀ ਦੇ ਵਿੱਚ ਤੇਲ ਜ਼ਿਆਦਾ ਹੀ ਲੱਗਦਾ ਹੁੰਦਾ ਹੈਗਾ, ਫਿਰ ਹੀ ਸਬਜ਼ੀ ਸਵਾਦ ਬਣਦੀ ਹੈ। ਘੱਟ ਤੇਲ ਵਿੱਚ ਇਹ ਸਬਜ਼ੀ ਨਹੀਂ ਸਵਾਦ ਬਣਦੀ ਗੀ। ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਾਂਗੇ। ਹਾਂਜੀ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਦੋ ਪਾ ਦਾਂਗੇ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਹੈਗਾ ਅਦਰਕ ਕੱਟਿਆ ਹੋਇਆ। ਹਾਂਜੀ, ਮਿਰਚਾਂ ਨੂੰ ਤੇ ਅਦਰਕ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ। ਹੁਣ ਪਾ ਦਾਂਗੇ ਤਿੰਨ ਪਿਆਜ਼ ਇਸ ਤਰ੍ਹਾਂ ਲੰਬਾਈ 'ਚ ਕੱਟੇ ਹੋਏ। ਇਹਨਾਂ ਨੂੰ ਵੀ ਆਪਾਂ ਹਲਕਾ ਹੀ ਭੁੰਨਣਾ ਹੈਗਾ, ਜ਼ਿਆਦਾ ਸੌਫਟ ਨਹੀਂ ਕਰਨੇ, ਬਸ ਹਲਕਾ ਇਹਨਾਂ ਦਾ ਕੱਚਾਪਨ ਦੂਰ ਹੋ ਜਾਏ ਨਾ, ਇਹਨਾਂ ਨੂੰ ਉਦੋਂ ਤੱਕ ਹੀ ਭੁੰਨਣਾ ਹੈਗਾ। ਪਿਆਜ਼ ਨੂੰ ਆਪਾਂ ਹੁਣ ਹਲਕਾ ਜਿਹਾ ਭੁੰਨ ਲਿਆ ਗਾ। ਹੁਣ ਪਾ ਦਾਂਗੇ ਦੋ ਕੱਚੇ ਆਲੂ। ਇਹਨਾਂ ਨੂੰ ਆਪਾਂ ਕੱਦੂਕਸ਼ ਕਰਕੇ ਤੇ ਪਾਣੀ ਦੇ ਵਿੱਚ ਰੱਖਤਾ ਸੀਗਾ, ਇਹ ਪਾ ਦਾਂਗੇ।
ਆਲੂਆਂ ਨੂੰ ਆਪਾਂ ਦੋ ਮਿੰਟ ਵਾਸਤੇ ਪਕਾਉਣਾ ਗਾ, ਫੁੱਲ ਫਲੇਮ ਤੇ ਆਪਾਂ ਆਲੂਆਂ ਨੂੰ ਪਕਾਉਣਾ ਗਾ। ਵੈਸੇ ਇਹ ਭੁਰਜੀ ਤੁਸੀਂ ਬਿਨਾਂ ਆਲੂਆਂ ਤੋਂ ਵੀ ਪਕਾ ਸਕਦੇ ਹੈਗੇ, ਬਣਾ ਸਕਦੇ। ਕਹਿਣ ਦਾ ਮਤਲਬ ਜਿਹੜੇ ਇਹ ਆਲੂ ਮੈਂ ਅੱਜ ਭੁਰਜੀ ਦੇ ਵਿੱਚ ਪਾਏ ਆ ਨਾ, ਇਹ ਮੇਰੀ ਬੇਟੀ ਦੇ ਪਸੰਦ ਦੇ ਆ। ਕਹਿੰਦੀ ਮੰਮਾ ਤੁਸੀਂ ਨਾ ਆਲੂ ਪਾ ਦਿਓ ਵਿੱਚ, ਤੇ ਕਹਿੰਦੀ ਕਿ ਫਿਰ ਸਬਜ਼ੀ ਮੈਨੂੰ ਵਧੀਆ ਲੱਗੂਗੀ ਅਖੇ। ਮੈਂ ਕਿਹਾ ਚਲੋ ਠੀਕ ਹੈ, ਬੱਚਿਆਂ ਨੂੰ ਪਸੰਦ ਆਉਣੀ ਚਾਹੀਦੀ ਹੈ, ਹਨਾ। ਤੇ ਸਿਰਫ ਆਪਾਂ ਦੋ ਮਿੰਟ ਵਾਸਤੇ ਹੁਣ ਆਲੂਆਂ ਨੂੰ ਭੁੰਨ ਲੈਂਦੇ ਹਾਂ। ਆਲੂਆਂ ਨੂੰ ਹੁਣ ਦੋ ਮਿੰਟ ਵਾਸਤੇ ਆਪਾਂ ਪਕਾ ਲਿਆ। ਹੁਣ ਫਰਾਈ ਕੀਤੇ ਹੋਏ ਆਪਣੇ ਕਰੇਲੇ ਪਾ ਦਾਂਗੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਵੀ ਇਸ ਤਰ੍ਹਾਂ ਜੇ ਕਰੇਲਿਆਂ ਦੀ ਭੁਰਜੀ ਬਣਾ ਕੇ ਖਾਧੀ ਹੋਈ ਤਾਂ, ਤੇ ਜੇ ਨਹੀਂ ਵੀ ਬਣਾਈ ਤਾਂ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਨਾਲ ਹੀ ਮਸਾਲੇ ਐਡ ਕਰ ਦਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਨਮਕ, ਕਿਉਂਕਿ ਮੈਂ ਕਰੇਲਿਆਂ ਦੇ ਵਿੱਚ ਪਹਿਲਾਂ ਵੀ ਨਮਕ ਪਾਇਆ, ਉਸੇ ਹਿਸਾਬ ਨਾਲ ਆਪਾਂ ਨਮਕ ਪਾ ਦਾਂਗੇ। ਅੱਧਾ ਚਮਚ ਪਾ ਦਾਂਗੇ ਹਲਦੀ ਦਾ। ਇੱਕ ਵਾਰੀ ਆਪਾਂ ਗੈਸ ਨੂੰ ਸਲੋ ਕਰਤਾ। ਤੇ ਅੱਧਾ ਕੁ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ। ਅੱਧਾ ਕੁ ਚਮਚ ਪਾ ਦਾਂਗੇ ਗਰਮ ਮਸਾਲੇ ਦਾ। ਅੱਧਾ ਕੁ ਚਮਚ ਪਾ ਦਾਂਗੇ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਕਾਲਾ ਨਮਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ। ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਚਾਟ ਮਸਾਲਾ ਹੈ ਨਹੀਂ ਤਾਂ ਤੁਸੀਂ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਕਰ ਦਾਂਗੇ ਮਿਕਸ। ਹਾਂਜੀ, ਸਬਜ਼ੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਸਾਲੇ ਵੀ ਹੁਣ ਮਿਲਾਤੇ ਹੈਗੇ ਆ। ਹੁਣ ਆਪਾਂ ਇਹਨੂੰ ਢੱਕ ਦਿੰਨੇ ਹੈਗੇ ਆ, ਪੰਜ ਮਿੰਟ ਵਾਸਤੇ ਆਪਾਂ ਢੱਕ ਦਿੰਨੇ ਹੈਗੇ ਆ। ਗੈਸ ਨੂੰ ਕਰ ਦਾਂਗੇ ਆਪਾਂ ਮੀਡੀਅਮ ਤੇ। ਪੰਜ ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ। ਇੱਕ ਵਾਰੀ ਨਾ ਚੈੱਕ ਜ਼ਰੂਰ ਕੀਤਾ ਸੀਗਾ ਵਿੱਚ ਦੀ ਸਬਜ਼ੀ ਨੂੰ। ਦੇਖੋ, ਸਬਜ਼ੀ ਆਪਣੀ ਬਹੁਤ ਵਧੀਆ ਬਣ ਗਈ ਹੈ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਸਬਜ਼ੀ ਦੀ। ਕਿੰਨੀ ਵਧੀਆ ਬਣੀ ਨਾ ਭੁਰਜੀ। ਹਾਂਜੀ, ਗੈਸ ਕਰ ਦਾਂਗੇ ਆਪਾਂ ਬੰਦ। ਤੇ ਜੇਕਰ ਤੁਹਾਨੂੰ ਅੱਜ ਦਾ ਤਰੀਕਾ ਸਬਜ਼ੀ ਬਣਾਉਣ ਦਾ ਵਧੀਆ ਲੱਗਿਆ ਹੋਵੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ, ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆਪਾਂ ਨੈਕਸਟ ਵੀਡੀਓ 'ਚ। Thank you. ਇੱਕ ਰਿਕੁਐਸਟ ਹੈਗੀ, ਇਹ ਭੁਰਜੀ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਪਰੌਂਠੇ ਬਹੁਤ ਜ਼ਿਆਦਾ ਇਹ ਟੇਸਟੀ ਲੱਗਣਗੇ ਤੁਹਾਨੂੰ, ਨਾਲ ਇਹ ਭੁਰਜੀ ਬਹੁਤ ਪਸੰਦ ਆਊਗੀ।